ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਨਾ ਚੈਕਿੰਗ ਜਿਹੜੀ ਸੇਫ ਸਕੂਲ ਵਾਨ ਪਾਲਿਸੀ ਹੈ, ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ। ਜਿਹੜੇ ਆ ਈ ਰਿਕਸ਼ਾ ਹੈਗੇ ਆ, ਉਹਨਾਂ 'ਚ ਬੱਚਿਆਂ ਨੂੰ ਲੈ ਕੇ ਜਾ ਰਹੇ ਹੈਗੇ, ਮਾਪਿਓ ਦੇ ਬੱਚੇ ਜਿਹੜੇ ਜਾ ਰਹੇ ਸਕੂਲ ਪ੍ਰਮਾਈਸਿਸ ਦੇ ਅੰਦਰ। ਆ ਤੁਸੀਂ ਦੇਖ ਸਕਦੇ ਹੋ, ਸਕੂਲ ਪ੍ਰਮਾਈਸਿਸ 'ਚ ਵੀ ਕਾਫੀ ਗੱਡੀਆਂ ਖੜੀਆਂ ਹੈ, ਜਿਹੜੇ ਕਿ ਪ੍ਰਾਈਵੇਟ ਗੱਡੀਆਂ ਹੈਗੀਆਂ, ਠੀਕ ਹੈ, ਜੋ ਕਿ ਬਿਲਕੁਲ ਅਲਾਉ ਨਹੀਂ ਹੈਗੀਆਂ। ਜੇ ਅਗਰ ਸਕੂਲ ਪ੍ਰਮਾਈਸਿਸ 'ਚ ਹੈ ਤਾਂ ਉਹ ਇਸ ਸਕੂਲ ਦੀ ਪ੍ਰਾਪਰਟੀ ਹੈਗੀ ਹੈ, ਕਿਉਂਕਿ ਉਹਨਾਂ ਨੂੰ ਅਲਾਉ ਕੀਤਾ ਗਿਆ ਹੈਗਾ। ਇਹ ਬੱਚੇ ਇਹਨਾਂ ਨੂੰ ਇਨਕਮ ਦੇ ਰਹੇ ਹੈਗੇ ਆ ਸਕੂਲ ਦੇ ਅੰਦਰ। ਅੱਜ ਮੇਰੇ ਵੱਲੋਂ ਜਿਹੜੇ ਸਕੂਲ ਦੀ ਗੱਡੀਆਂ ਇੰਪਾਊਂਡ, ਚੌਦਾਂ ਤੋਂ ਪੰਦਰਾਂ ਗੱਡੀਆਂ ਨੂੰ ਮੈਨੂੰ ਚਲਾਨ ਕੱਟੇ ਗਏ ਤਾਂ ਕੁਝ ਇੰਪਾਊਂਡ ਕੀਤੀਆਂ ਗਈਆਂ ਗਈਆਂ। ਇਹਨਾਂ ਨੂੰ ਕੱਲ ਸਾਢੇ ਸੱਤ ਵਜੇ ਤੱਕ ਦਾ ਟਾਈਮ ਹੋਰ ਦਿੱਤਾ ਗਿਆ ਹੈਗਾ। ਜੇ ਸਾਢੇ ਸੱਤ ਵਜੇ ਸਕੂਲ ਪ੍ਰਮਾਈਸਿਸ ਦੇ ਅੰਦਰ ਪ੍ਰਾਈਵੇਟ ਗੱਡੀਆਂ ਆਣਗੀਆਂ ਤਾਂ ਮਾਨਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਦੇ ਹੁਕਮਾਂ ਦੀ ਪਾਲਣਾ ਅਨੁਸਾਰ ਉਹ ਸਾਰੀ ਗੱਡੀਆਂ ਇੰਪਾਊਂਡ ਹੋਣਗੀਆਂ। ਜਿਹੜੀ ਸਕੂਲ ਪ੍ਰਮਾਈਸਿਸ ਦੇ ਅੰਦਰ ਕੋਈ ਗੱਡੀ ਪ੍ਰਾਈਵੇਟ ਗਈ ਚਲੀ, ਠੀਕ ਹੈ, ਤਾਂ ਸਕੂਲ ਪ੍ਰਿੰਸੀਪਲ ਔਰ ਮੈਨੇਜਮੈਂਟ ਦੇ ਖਿਲਾਫ ਐਫ ਆਈ ਆਰ ਲਈ ਐਸਐਸਪੀ ਸਾਹਿਬ ਨੂੰ ਲਿਖ ਦਿੱਤਾ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਸੇਫ ਸਕੂਲ ਵਾਨ ਪਾਲਿਸੀ ਦੇ ਅੰਦਰ ਗੱਡੀਆਂ ਦੇ ਅੰਦਰ ਵੈਬ ਕੈਮਰਾ ਹੋਣਾ ਜ਼ਰੂਰੀ ਹੈਗਾ, ਫਾਇਰ ਐਕਸਟਿੰਗੁਇਸ਼ਰ ਫਾਇਰ ਹੋਣੇ ਚਾਹੀਦੇ ਜੀ ਫਾਇਰ ਨੂੰ ਰੋਕਣ ਵਾਸਤੇ, medical first aid kit expiry ਡੇਟਾਂ ਨਾਲ ਨਾ ਹੋਵੇ, ਕਿਉਂਕਿ ਅੱਜ ਕਈ ਗੱਡੀਆਂ ਨਾਲ ਐਕਸਪਾਇਰੀ ਡੇਟਾਂ ਨਹੀਂ ਸਾਨੂੰ ਫਸਟ ਏਡ ਬਾਕਸ ਮਿਲਿਆਗਾ। ਸਪੀਡ ਗਵਰਨਰ ਹੋਣਾ ਚਾਹੀਦਾ ਹੈ, ਲੇਡੀ ਅਟੈਂਡੈਂਟ ਹੋਣੀ ਚਾਹੀਦੀ ਹੈ। ਮਤਲਬ ਕਹਿਣ ਦਾ ਮਤਲਬ ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਮਿਨੀਮਮ ਤੋਂ ਮਿਨੀਮਮ ਸਟੈਂਡਰਡ ਜਿਹੜਾ ਹੈਗਾ ਉਹ ਪੂਰਾ ਹੋਣਾ ਚਾਹੀਦਾ ਤਾਂ ਬੱਚੇ ਦੀ ਸੇਫਟੀ ਬਣ ਸਕੇ। ਇਹ ਬੱਚੇ ਮੇਰੇ ਆਪਦੇ ਹੈਗੇ ਆ, ਇਹ ਤੁਹਾਡੇ ਵੀ ਹੈਗੇ ਆ। ਮਾਂ ਪਿਓ ਦੀ ਸਭ ਤੋਂ ਵੱਡੀ ਗਲਤੀ ਹੈ ਜੋ ਬਿਨਾਂ ਸਕੂਲ ਦੀ ਗੱਡੀ ਨੂੰ ਚੈੱਕ ਕੀਤੇ ਉਹਨਾਂ 'ਚ ਬੱਚੇ ਭੇਜ ਦਿੰਦੇ ਆ, ਕਿਉਂਕਿ ਉਹਨਾਂ ਕੋਲ ਆਪਦੇ ਕੋਲ ਟਾਈਮ ਨਹੀਂ ਹੈ, ਬੱਚਾ ਭੇਜਤਾ, ਪਰ ਖੁਦਾ ਨਾ ਖਾਸਤਾ ਉਹ ਜਿਹੜਾ ਈ ਰਿਕਸ਼ਾ ਦੇ ਅੰਦਰ ਕੋਈ ਗ੍ਰਿਲ ਨਹੀਂ ਹੈਗੀ ਹੈ, ਸੜਕ ਤੇ ਗਿਰ ਗਿਆ, ਕੱਲ ਉਹ ਕਿਸ ਦੇ ਵਾਸਤੇ ਨੁਕਸਾਨ ਹੋਏਗਾ। ਮੈਂ ਬੋੜੀ ਚੌਂਕ ਤੇ ਮਾਝਾ ਕਾਲਜ ਚੈੱਕ ਕੀਤਾ ਹੈਗਾ। ਇਹ ਹੁਣ ਲਗਾਤਾਰ ਚੱਲਣੀਆਂ ਹੈਗੀਆਂ। ਜਿਹੜੀ ਗੱਡੀਆਂ ਨੂੰ ਮੈਂ ਬਾਰ-ਬਾਰ ਮਾਝਾ ਸਕੂਲ ਦੇ ਅੰਦਰ ਚਾਰ ਵਾਰ ਆ ਕੇ ਮੈਂ ਇਹਨਾਂ ਨੂੰ ਇੰਪਾਊਂਡ ਕੀਤਾ ਹੈਗਾ, ਬਾਰ-ਬਾਰ ਹਦਾਇਤ ਵੀ ਕੀਤੀ ਹੈਗੀ ਹੈ। ਇਹ ਸਕੂਲ ਮੈਨੇਜਮੈਂਟ ਨੂੰ ਤੇ ਪ੍ਰਿੰਸੀਪਲ ਨੂੰ ਪਲੀਜ਼ ਰਿਕੁਐਸਟ ਹੈਗੀ ਹੈ ਵੀ ਸੁਧਾਰ ਲੈਣ। ਅਗਰ ਜੇ ਨਹੀਂ ਸੁਧਾਰਿਆ ਜਾਂਦਾ ਤਾਂ ਫਿਰ ਮੈਨੂੰ ਬਣਦੀ ਕਾਰਵਾਈ ਕਰਨੀ ਪਏਗੀ।
ਏਜੰਸੀ ਚੈਕਿੰਗ ਹੋਈ ਹੈ ਜੀ। ਸਾਡੇ ਜਿਹੜੇ ਸਕੂਲ ਦੇ ਅੰਦਰ, ਹਾਈਵੇ ਦੇ ਉੱਪਰ ਸਕੂਲ ਹੈ ਜੀ। ਇਹ ਕਹਿੰਦੇ ਸਕੂਲ ਦੇ ਅੰਦਰ ਗੱਡੀ ਐਂਟਰ ਨਹੀਂ ਹੋਣੀ ਚਾਹੀਦੀ। ਇੱਥੇ ਬੱਚੇ ਉਤਾਰਨੇ ਬਹੁਤ ਔਖੇ ਆ। ਛੁੱਟੀ ਤੋਂ ਕੁਝ ਟਾਈਮ ਪਹਿਲਾਂ ਹੀ ਅੰਦਰ ਆਉਂਦੇ ਆ ਜੀ। ਸਵੇਰੇ ਅੰਦਰੋਂ ਉਤਾਰ ਕੇ ਚਲੇ ਜਾਂਦੇ। ਛੁੱਟੀ ਤੋਂ ਪਹਿਲਾਂ ਆਉਂਦੇ ਆ ਕਿਉਂਕਿ ਬੱਚਿਆਂ ਦਾ ਗੱਡੀ 'ਚ ਬੈਠਣਾ ਸੇਫਟੀ, ਜਿਹੜੀ ਹਾਈਵੇ ਹੈ, ਨੈਸ਼ਨਲ ਹਾਈਵੇ ਕ੍ਰੋਸ ਕਰਦਾ ਪਿਆ ਹੈ। ਇਹ ਕਹਿੰਦੇ ਨੇ ਤੁਸੀਂ ਬਾਹਰ ਉਤਾਰ ਕੇ ਬਾਹਰ ਚੱਲ ਜਾਓ, ਪਰ ਜਦੋਂ ਛੁੱਟੀ ਹੁੰਦੀ ਹੈ, ਛੁੱਟੀ ਵਿੱਚ ਫਿਰ ਉਹ ਅਹ, ਬਿਠਾਏ ਨਹੀਂ ਜਾ ਸਕਦੇ, ਕਿਉਂਕਿ ਇੱਕ ਗੱਡੀ ਵਿੱਚ ਵੱਖ-ਵੱਖ ਤਰ੍ਹਾਂ ਦੇ ਪਿੰਡਾਂ 'ਚੋਂ ਜਿਸ ਤਰ੍ਹਾਂ ਦੇ ਮਾਪਿਆਂ ਨੇ ਆਪਣੇ ਆਪਣੀ ਗੱਡੀ ਲਾਈ ਹੋਈ ਆ, ਉਹ ਸਾਡੇ ਲਈ ਬਹੁਤ ਵੱਡਾ ਪ੍ਰੋਬਲਮ ਹੈ। ਬਾਕੀ ਜਿਹੜੀਆਂ ਇਹਨਾਂ ਨੂੰ ਦੱਸ ਗਏ ਨੇ, ਜੋ ਗਾਈਡਲਾਈਨ ਦੇ ਕੇ ਗਏ ਨੇ, ਸਾਰੇ ਪ੍ਰਾਈਵੇਟ ਡਰਾਈਵਰ ਤੇ ਪ੍ਰਾਈਵੇਟ ਗੱਡੀਆਂ ਵਾਲੇ ਤੁਰਦੇ ਨੇ, ਇਹ ਉਹਨਾਂ ਦੀ ਪਾਲਣਾ ਕਰਦੇ। ਸਾਡੇ ਇਹ ਜੋ ਇਹ ਕਹਿ ਰਹੇ ਨੇ, ਉਹ ਤਾਂ ਕਹਿ ਰਹੇ ਨੇ ਵੀ ਜੇ ਤੁਸੀਂ ਅੰਦਰ ਗੱਡੀ ਲਵਾਓਗੇ। ਉਹ ਕਹਿੰਦੇ ਨੇ ਤੁਸੀਂ ਸਕੂਲ ਦੇ ਅੰਦਰ ਗੱਡੀ ਨਹੀਂ ਇਹਨਾਂ ਦੀ ਐਂਟਰ ਕਰਾਉਣੀ, ਬਾਹਰ ਉਤਾਰਨ ਤੇ ਬਾਹਰੋਂ ਚੜਾਓ।
ਕਿੰਨੀਆਂ ਸਰ ਟੋਟਲ ਗੱਡੀਆਂ ਆਪਣੇ ਇੱਥੇ ਜਿਹੜੀਆਂ ਆਉਂਦੀਆਂ ਨੇ ਬੱਚੇ ਲੈ ਕੇ?
ਇਹ ਮੇਰੇ ਮੁਤਾਬਕ ਪੰਦਰਾਂ ਤੋਂ ਵੀਹ ਇੱਕ ਪਾਸੇ ਹੈਗੀਆਂ ਜੀ ਜਿਹੜੀਆਂ ਸਕੂਲ ਦੀਆਂ। ਕਾਲਜ ਵਾਲੀਆਂ ਤੇ ਚਲੇ ਗਈਆਂ, ਉਹਦੇ ਵੱਡੇ ਬੱਚੇ ਨੇ। ਇਹ ਸਕੂਲ ਦੀ ਪ੍ਰੋਬਲਮ ਦਾ।
ਗੱਡੀਆਂ ਦੇ ਨਹੀਂ ਆ। ਕਿੱਥੋਂ ਪੂਰੇ ਕਰ ਦੇਣਗੇ? ਇਹ ਤਾਂ ਧੱਕਾ ਹੀ ਆ। ਤਿੰਨ ਤਿੰਨ ਦੋ ਸਾਲ ਪਹਿਲੋਂ ਲੋਕਡਾਊਨ ਲੱਗਾ ਵਾ, ਉਦੋਂ ਦੇ ਡਰਾਈਵਰਾਂ ਦਿਹਾੜੀ ਵੀ ਵਿਚਾਰਿਆਂ ਨੂੰ ਕਿਸੇ ਨੇ ਨਹੀਂ ਖੜਿਆ, ਤੇ ਹੁਣ ਕਿੱਥੋਂ ਇਹ ਕਾਗਜ਼ ਉਹਦੇ ਅੱਗੇ ਥੱਲੇ ਲੱਗੇ ਆ ਤੇ ਇਹਨਾਂ ਨਾਲ ਵਿਆਜ ਬੈਂਕਾਂ ਦਾ ਭਰਨਦੇ ਆ, ਤੇ ਇਹਨਾਂ ਦੀ ਸਾਰਾ ਖਰਚੇ ਕੱਢ ਕੇ ਘਰ ਦੀ ਰੋਟੀ ਨਹੀਂ ਪੂਰੀ ਹੁੰਦੀ। ਤੇ ਜੇ ਇਹ ਇਹ ਵੀ ਡੀਸੀ ਸਾਹਿਬ ਨੇ ਖੋਹਣੀ ਤੇ ਉਹਦੀ ਮਰਜ਼ੀ ਆ। ਇਹ ਪੇਪਰਾਂ ਦੇ ਵੀ ਹੁੰਦੇ ਆ, ਉਹ ਡੀਸੀ ਸਾਹਿਬ ਡੱਕ ਲੈਂਦਾ।
ਐਕਸੀਡੈਂਟ
ਉਹ ਉਹ ਡੀਸੀ ਸਾਹਿਬ ਨੇ ਡੱਕੇ ਆ। ਜਿਹੜਾ ਕੰਮ ਕਰਨ ਵਾਲਾ ਵਾ ਡੀਸੀ ਸਾਹਿਬ ਦਾ, ਉਹਦੇ ਡੀਸੀ ਸਾਹਿਬ ਕਰ। ਇਹਨਾਂ ਨੂੰ ਰੋਜ਼ਗਾਰ ਮਿਲਿਆ ਵਾ ਵਿਚਾਰੇ ਕੋਈ ਪੰਜ ਚਾਰ ਹਜ਼ਾਰ ਰੁਪਇਆ ਇਹਨਾਂ ਨੂੰ ਮਸਾਂ ਬਚਦਾ। ਮਾਪੇ ਆ ਕੋਈ ਇੰਨੇ ਪੈਸੇ ਨਹੀਂ ਹੈਗੇ, ਇੰਨੀ ਆਮਦਨ ਨਹੀਂ ਹੈਗੀ ਕਿ ਜਿਹੜਾ ਇਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਡਰਾਈਵਰ ਨੂੰ ਦੇਣਗੇ, ਚਾਰ ਹਜ਼ਾਰ ਰੁਪਇਆ, ਹਜ਼ਾਰ ਰੁਪਏ ਦੇ ਵਿੱਚ ਕਾਗਜ਼ ਪੂਰੇ ਕਰਨਗੇ ਤੇ ਚਾਹੇ ਤੇਲ ਪਾਉਣਗੇ ਤੇ ਚਾਹੇ ਗੱਡੀ ਇੱਥੇ ਲਿਆ ਕੇ ਖੜੀ ਕਰਨਗੇ ਤੇ ਚਾਹੇ ਇਹਨਾਂ ਨੂੰ ਦੇਣਗੇ ਤੇ ਚਾਹੇ ਟੈਕਸ ਦੇਣਗੇ ਤੇ ਚਾਹੇ ਗੱਡੀ ਦਾ ਕੰਮ ਕਰਾਉਣਗੇ।
ਨਹੀਂ ਜਿਹੜੇ ਆ ਜਿਹੜੇ ਕਾਗਜ਼ ਪੂਰੀ ਦੀ ਗੱਲ ਕਰਦੇ ਹੋ, ਇਹ ਸਾਲਾਨਾ ਕਾਗਜ਼ ਜਿਹੜੇ ਕਾਗਜ਼ ਹੁੰਦੇ ਆ ਕਿ ਜਾਂ ਮਹੀਨੇ ਬਾਅਦ ਬਣਦੇ?
ਭਾਜੀ, ਮਹੀਨੇ ਬਾਅਦ ਟੈਕਸ ਦੇਣਾ ਪੈਂਦਾ ਵਾ। ਉਹ ਤਕਰੀਬਨ ਮੇਰੇ ਖਿਆਲ ਨਾਲ ਪੂਰੇ ਪੰਜਾਬ 'ਚ ਵੀ ਕਿਸੇ ਗੱਡੀ ਦੇ ਨਹੀਂ ਪੂਰੇ ਕਾਗਜ਼ ਹੋਣੇ, ਕਿਉਂ ਉਹ ਟੈਕਸ ਦੇ ਪਹਿਲੇ ਲਾ ਲੈਂਦੇ। ਜਿੱਦਾਂ ਗੱਡੀ ਦਿੰਦੇ ਆ, ਜਿੱਦਾਂ ਉਥੋਂ ਆਪਣੇ ਦਿੰਦੇ ਆ, ਉਹ ਉਹ ਨਵੀਂ ਕੱਢਦੇ ਆ, ਉਦੋਂ ਹੀ ਉਹਦਾ ਸਾਰਾ ਟੈਕਸ ਤੇ ਉਦੋਂ ਉਹ ਵਸੂਲ ਕਰ ਲੈ। ਇਹਨਾਂ ਨੂੰ ਕਿਹੜਾ ਟੈਕਸ ਦੇ ਦਈਏ?
ਮਤਲਬ ਤੁਸੀਂ ਮੰਨਦੇ ਹੋ ਵੀ ਸਾਡੇ ਜਿਹੜੇ ਕਾਗਜ਼ ਤੇ ਪੂਰੇ ਨਹੀਂ ਹੈਗੇ ਜਾਂ?
ਭਾਜੀ, ਅਸੀਂ ਤੇ ਆਂਹਦੇ ਆ ਡੀਸੀ ਸਾਹਿਬ ਨੇ ਗੱਡੀਆਂ ਹੀ ਰੱਖ ਲਾ ਤੂੰ ਸਰ ਕੀ ਤੇ ਸਾਨੂੰ ਨਵੀਆਂ ਦੇ ਦੇ। ਕਿੱਥੋਂ ਕਾਗਜ਼ ਕੇ ਕੋਈ ਵੀ ਡਰਾਈਵਰ ਨਹੀਂ ਭਾਜੀ ਇਹੋ ਜਿਹਾ ਜਿਹੜਾ ਪੂਰੀ ਕਾ- ਪੂਰੇ ਕਾਗਜ਼ ਕਰ ਦੂਗਾ।
ਠੀਕ।
ਐਮਪੀਐਸ।
ਤੇ ਜਿਹੜੇ ਆ ਸਕੂਲ ਦੀਆਂ ਵੈਨਾਂ ਲੱਗੀਆਂ ਹੋਈਆਂ, ਗੱਡੀਆਂ ਲੱਗੀਆਂ, ਤੁਸੀਂ ਉੱਧਰ ਨੂੰ ਜਾਂਦੇ?
ਹਾਂਜੀ।
ਹਾਂਜੀ ਸਰ।
ਕਿੰਨੇ ਕਿੰਨੇ ਬੱਚੇ ਆਉਂਦੇ ਲੈ ਕੇ?
ਸਰ, ਪੱਚੀ ਪੱਚੀ ਸੀਟਰ ਬੱਸ ਆ ਤੇ ਪੰਜਾਹ ਪੰਜਾਹ ਬੱਚੇ ਆਉਂਦੇ ਵਿੱਚ।
ਹਾਂਜੀ ਸਰ।
ਕਿਹੜੇ ਪਿੰਡੋਂ ਲੈ ਕੇ ਆਉਂਦੇ ਬੱਚੇ?
ਸਰ, ਜਿੱਥੋਂ ਮਰਜ਼ੀ ਆ ਜਾਂਦੀਆਂ, ਕੋਈ ਪਤਾ ਨਹੀਂ।
ਸਰ ਸਰ ਸਾਰੇ ਪਿੰਡਾਂ ਤੋਂ ਆਉਂਦੀਆਂ।
ਅੱਛਾ, ਤੇ ਬੱਚੇ ਓਵਰਲੋਡ ਹੁੰਦੇ ਆ?
ਹਾਂਜੀ ਹਾਂਜੀ
ਹਾਂਜੀ ਸਰ।
ਹਾਂਜੀ ਹਾਂਜੀ ਬੱਚੇ ਸਿੰਗਲ ਟਾਇਰ ਹੁੰਦੇ ਆ।
ਸਰ, ਬਾਰੀ ਤੋਂ ਬਾਹਰ ਲਮਕਦੇ ਹੁੰਦੇ ਬੱਚੇ, ਖਲੋ ਖਲੋ ਕੇ ਆਉਂਦੇ ਸਾਰੇ, ਖਲੋ ਖਲੋ ਕੇ।
ਸਿੰਗਲ ਟਾਇਰ, ਸਿੰਗਲ ਟਾਇਰ ਹੁੰਦਾ, ਸਿੰਗਲ ਟਾਇਰ ਹੁੰਦਾ।
ਹਾਂਜੀ ਸਰ। ਸਰ, ਪੈਂਤੀ ਪੈਂਤੀ ਸੌ ਕਿਰਾਇਆ ਲੈ।
ਪੰਦਰਾਂ ਪੰਦਰਾਂ ਸੌ, ਪੈਂਤੀ ਪੈਂਤੀ ਸੌ।
ਇੱਕ ਜਾਣੇ ਕੋ?
ਉਹ ਸਰ, ਸਾਡੇ ਪਿੰਡ ਨੂੰ ਵੈਨ ਨਹੀਂ ਆਉਂਦੀ।
ਹਾਂ, ਪੈਂਤੀ ਪੈਂਤੀ ਸੌ ਇੱਕ ਬੱਚੇ ਦਾ।
ਹੋਰ ਸਰ, ਕੋਈ ਵੈਨ ਨਹੀਂ ਆਉਂਦੀ ਵੀ।
ਜੇ ਖੁਸ਼ੀ ਆ ਤੁਸੀਂ ਇੰਨਾ ਕਰ ਲੈਂਦੇ, ਫਿਰ ਆ ਲੈਂਦੇ ਆ ਵੀ ਮੈਂ ਨਹੀਂ ਆਉਂਦੀ।
ਫਿਰ ਸਰ, ਸਾਨੂੰ ਵੈਨ ਤੋਂ ਦਿੱਕਤ ਆ।